ਹਰਗੁਣ ਦੇ ਪੇਟ ਤੇ ਪਤਾ ਨਹੀਂ ਕੀ ਹੋ ਗਿਆ। ਕੀ ਆਇਆ ਸੀ?
ਮੈਂ ਬਾਈ ਬਾਈ ਕਰਤਾ।
ਆਓ ਜਾ ਮੇਰੀ। ਕੀ ਕਰਤਾ ਸੀ?
ਮੈਂ ਬਾਈ ਬਾਈ ਕਰਤਾ, ਮੈਂ ਟ੍ਰੇਨ ਆਈ ਸੀ।
ਅੱਛਾ, ਕਿੱਥੋਂ ਆਈ ਸੀ?
ਹਾਂ। ਮੈਂ ਸੱਟ ਲੱਗੀ।
ਇਹ ਕਿਦਾਂ ਦਰਵਾਜ਼ੇ ਨਾਲ ਮਾਰ ਲਈ ਅਰਕਨ ਨੇ ਹੁਣੇ? ਇਹਦੇ ਨਾਲ ਵੱਜੀ? ਅੱਛਾ, ਤੇ ਟ੍ਰੇਨ ਕਿੱਥੋਂ ਆਈ ਸੀ?
ਇਹ ਮੈਂ ਇੱਥੋਂ ਆਈ ਸੀ, ਮੈਂ ਬਾਏ ਬਾਏ ਕਰਤਾ।
ਅੱਛਾ, ਦੂਰੋਂ ਆਈ ਸੀ?
ਹਾਂ, ਦੂਰੋਂ।
ਅੱਛਾ, ਉਹ ਆ ਗਈ, ਆ ਗਈ, ਆ ਗਈ। ਗੁਰੂ ਬੜੀ ਓਏ, ਉਹ ਬੜੀ ਓਏ ਇਹਨੂੰ, ਉਹ ਬੜੀ ਓਏ ਇਹਨੂੰ। ਇਹ ਕੌਣ ਈ ਓ?
ਰਬੜਾਂ ਲਾਈਆਂ, ਲਾ ਕੇ ਸੁੱਟਤੀਆਂ ਪਾਈਆਂ।
ਕਿੱਡੀ ਸੋਹਣੀ ਫਰੋਕ ਪਾਈ ਹੈ। ਹਰਗੁਣ ਕਿੱਥੇ ਗਿਆ? ਸਟਾਰਟ।
ਮੈਂ ਕੱਲ ਕੱਲ ਕਹਿ ਮੈਂ ਇਹਨੂੰ ਰੋਈ ਵੀ ਸੀ ਵੀ ਮੇਰੀ ਧੀ ਨੇ ਆ ਬ੍ਰੈਡ ਵਾਲੇ ਪਕੌੜੇ ਨਹੀਂ ਖਾਣੇ, ਤੇ ਲੱਗਦਾ ਕਿ ਨਾਲ ਦਾ ਇਹ ਤੇ
ਲੱਗਦਾ ਕਿੰਨਾ ਲਈਦਾ। ਮੰਮੀ ਸਮੋਸੇ ਤੇ ਲੈ ਕੇ ਹੀ ਨਹੀਂ ਆਈ, ਤੇ ਫਿਰ ਆਂਟੀ ਮੈਨੂੰ ਬੋਲੂਗੀ, ਤੇਰੇ ਸਿਆਪੇ ਕਰਕੇ ਤੇ ਮੈਂ ਡਿੱਗ ਚੱਲੀ ਸੀ, ਤੇ ਉਹ ਤੇ ਮੈਂ ਕਹਿਣਾ ਸਮੋਸੇ ਕਿੱਥੇ ਆ? ਆਂਟੀ ਕਹੇ ਮੁੰਡੇ ਨੂੰ ਪੈਸੇ ਦੇ ਕੇ ਆਈ ਆ, ਹਨਾ, ਏਦਾਂ ਗੱਲ।
ਮੁੰਡਾ ਰਸਤੇ 'ਚ ਟੱਕਰ ਗਿਆ ਸੀ, ਉਹਨੂੰ ਪੈਸੇ ਦੇ ਕੇ ਆਈ।
ਆਹੋ।
ਆ ਕੇ ਵੰਡਿਆ ਤੂੰ ਤੇ ਮੂਵੀ ਦੇ ਵਿੱਚ ਜਵਾਬ ਦਿੱਤਾ ਵੀ ਮੈਂ ਨਹੀਂ ਖਾਣੇ।
ਭਾਜੀ ਮੂਵੀ ਨੇ ਕਿਹਾ
ਬਿਹਾਈਂਡ ਦਾ ਸੀਨ ਬੜਾ ਘੈਂਟ ਬਣਿਆ ਈ।
ਹੈ?
ਮੈਂ ਬਿਹਾਈਂਡ ਦਾ ਸੀਨ ਬੜਾ ਘੈਂਟ ਬਣਿਆ ਈ।
ਅਸੀਂ ਮੂਵੀ 'ਚ ਕਹਿੰਦੇ ਨੇ ਬਾਅਦ ਚ ਖਾ
ਖਾ ਹੀ ਲਈਦਾ ਵਾ।
ਮੇਰੀ ਗੱਲ ਤਾਂ ਸੁਣੋ।
ਥਕਾਵਟ ਬੜੀ ਹੋਣ ਡਈ। ਹਾਂਜੀ।
ਲਵਲੀ ਦਾ ਸੀਨ ਲੈ ਲਓ ਹੁਣ ਵੀ, ਲਵਲੀ ਕਹੇ ਮੰਮੀ ਆ ਗਈ ਉਹ।
ਆ ਸਹੀ ਗੱਲ ਆ, ਸਮੋਸੇ ਮੰਮੀ ਇਕੱਠੇ ਕਰ ਲਾ।
ਜ਼ਿਆਦੇ ਲੱਗਣੇ ਆ।
ਹੈਂ?
ਸਮੋਸੇ ਜ਼ਿਆਦੇ ਲੱਗਣੇ ਨਹੀਂ ਹੁਣ।
ਜ਼ਿਆਦਾ ਲੱਗਣੇ ਆ। ਆਹ ਲੈ, ਇੱਕ ਬੰਦਾ ਆ ਆ ਗਈ, ਲੈ ਉੱਠ ਖਲੋਤੀ। ਹਾਂ ਹਾਂ, ਇਹਨੂੰ ਸਵਾ ਦੇ।
ਚਲਾ ਤੈਨੂੰ
ਸਟਾਰਟ।
ਝੂਠ ਤੇ ਮੰਮੀ ਤੁਸੀਂ ਬੋਲ
ਮਾਈਕ ਹੈਗਾ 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 ਸਟਾਰਟ।
ਝੂਠ ਤੇ ਮੰਮੀ ਤੁਸੀਂ ਬੋਲਦੇ ਜੇ, ਤੁਸੀਂ ਸੱਚ ਕਿਉਂ ਨਹੀਂ ਦੱਸਦੇ ਵੀ ਦੀਪ ਨੂੰ ਵੀ ਮੈਂ ਸੌ
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ। ਲਾਓ ਲਾਓ ਲਾਓ, ਦੋਰੇ ਲਾਓ ਲਾਓ ਲਾਓ।
ਦਾਦਾ, ਮੈਂ ਆ ਗਿਆ ਦਾਦਾ।
ਉਹ ਮੈਂ ਦੇਖਣਾ ਪਿਆ। ਲੈ ਕੀ ਮੈਂ ਹਾਂ ਹੈ ਕਿਉਂ ਉਹ ਖਾਲਾ ਮਿਲਦੀ, ਖਾ ਲੈਣੀ ਚਾਹੀਦੀ। ਬਰਫੀ ਚੰਗੀ ਹੁੰਦੀ, ਖਾ ਲੈਣੀ ਚਾਹੀਦੀ ਆ। ਲੈ ਇਹਨੂੰ ਤੇ ਮੈਂ ਇਹ ਨਹੀਂ ਖਾਈ। ਮੰਮੀ ਨੇ ਅੱਜ ਕੋਟ ਸੈੱਟ ਪਾਇਆ।
ਐਡੀ ਭੈੜੀ ਉਸ ਵਿੱਚ ਪੈਰ ਰੱਖ।
ਕੀ ਆਂਦੀ ਆ?
ਆਂਦੇ ਡਫਲਾ।
ਚਪੇੜਾਂ ਪੈਣੀਆਂ ਮੂੰਹ ਤੇ।
ਡੱਫੂ
ਸ਼ੂਗਰ ਬਹੁਤ ਤਾਂ ਚੜ ਜਾਣੀ ਓ ਡੈਡੀ। ਇੱਕ ਅੱਧਾ ਖਾਈਏ ਜ਼ਿੰਦਗੀ ਚ ਹੁਣ।
रही हूँ।
ਕੀ?
मैं अच्छी लग रही हूँ।
ਬਹੁਤ ਹੀ ਅੱਛੀ ਲੱਗ ਰਹੀ ਹੋ।
मैं अच्छी लग रही हूँ।
ਹੂੰ ਪੁੱਤ ਸਿੱਧਾ ਲਾਈ ਦਾ ਪਰਸ ਫਰੰਟ ਤੇ ਕਰੀਦਾ ਅੱਗੇ। ਆਪਾਂ ਸਲੂਨ ਆ ਗਏ ਆ। ਅੱਜ ਕੱਲ੍ਹ ਭਾਜੀ ਦੀ ਹੈਗੀ ਐਨੀਵਰਸਰੀ ਤੇ ਉਹਨਾਂ ਦੇ ਕੋਲੋਂ ਮਟੀਰੀਅਲ ਮੰਗਵਾਇਆ ਵਾ। ਹੁਣ ਲੱਗੇ ਆ ਖਾਣ। ਇੱਧਰ ਮੰਗਵਾਇਆ ਚਿੱਲੀ ਪਨੀਰ ਸਾਰਿਆਂ ਵਾਸਤੇ, ਸਾਰਾ ਸਟਾਫ ਖਾਊਗਾ, ਅਸੀਂ ਇਕੱਲੇ ਨਹੀਂ। ਆਹ ਰੋਟੀਆਂ ਮੰਗਾਈਆਂ, ਆਹਾ ਹਾ ਹਾ, ਤੀਆਂ ਲੱਗੀਆਂ ਪਈਆਂ, ਆਨੰਦ ਲੱਗੇ ਨੇ। ਪਾਣੀ ਪੀਓਗੇ ਵੀਰੇ? ਨਾ ਨਾ, ਪਾਣੀ ਨਹੀਂ ਪੀਣਾ। ਆਹ ਵੇਖ, ਆਹ ਸਹੀ ਹੈ
ਸਹੀ ਆ।
ਹੁਣ। ਆਹ ਕਲਰ ਥੋੜਾ ਵਧੀਆ ਲੱਗਾ। ਨਹੀਂ, ਸਹੀ ਹੈ, ਸਹੀ ਆ ਦੋਵੇਂ ਕਲਰ।
ਸਹੀ ਆ।
ਆਹ ਕਲਰ ਚੰਗਾ ਡਾਰਕ ਹੀ। ਚੱਲ ਲੈ ਲੈਂਦੇ, ਵੇਖੀ ਜਾਊ।
ਨਹੀਂ ਸਹੀ ਲੱਗਣਾ।
ਚਲੋ ਠੀਕ ਹੈ। ਵੀ ਕੱਪੜੇ ਲੈਂਦੇ ਆ, ਲੱਗੇ ਨੇ ਨਜ਼ਾਰੇ। ਕਿੰਨੇ ਚਿਰਾਂ ਬਾਅਦ ਲਿਆਂਦੇ ਕੱਪੜੇ। ਮੈਂ ਵੈਸੇ ਲੈਂਦਾ ਨਹੀਂ ਕੱਪੜੇ, ਪਜਾਮੇ ਨਹੀਂ ਉਹ ਲੈ ਕੇ ਆਏ ਆ। ਗਿਆ ਸੀ ਇੱਕ ਲੈਣ ਪਜਾਮਾ, ਤਿੰਨ ਲੈਂਦੇ ਆ, ਇੱਕ ਕਮੀਜ਼ ਲੈਣ ਦੀ ਨਾਲ ਅੱਧੀਆਂ ਬਾਹਾਂ ਵਾਲੀ। ਚੱਲ ਉੱਧਰ ਬੂਟੇ, ਉਹ ਬੂਟੇ ਸੁੱਟ ਦੇਣ ਲੱਗਾ, ਬੂਟਾ ਕਾਲੀ ਬੜੀ ਓਏ। ਚੱਲ ਵੇਖੀ, ਨਾਲ ਦੀ ਨੇ ਨਾਲ ਦੀ ਨੇ ਕਹਿਣਾ ਲੈ ਤੁਸੀਂ ਤੇ ਇੱਕ ਲੈਣ ਗਏ ਸੀ, ਇੱਕ ਕਲਰ ਬੜਾ ਜ਼ਹਿਰੀਲਾ ਲੈਂਦਾ, ਭਾਵੇਂ ਇਹਨੂੰ ਪਸੰਦ ਨਾ ਆਵੇ। ਚਲੋ ਵੇਖਦੇ ਹਾਂ ਇਹਨੂੰ ਪਸੰਦ ਆਉਂਦਾ ਜਾਂ ਨਹੀਂ। ਹੈਂ,
ਆਹ ਕਲਰ ਸਹੀ ਤੁਹਾਨੂੰ।
ਕਰੋ ਚੈੱਕ ਜਰਾ, ਵੇਖੋ ਵੈਰਾਈਟੀ ਕਿੱਦਾਂ ਹੈ।
ਪਰ ਮੰਨਦਾ ਨਹੀਂ, ਸਾਨੂੰ ਸੋਹਣਾ ਬੜਾ ਲੱਗਣਾ ਇਹ ਤੇ ਪੈਸੇ ਨਹੀਂ ਦੇ ਕੇ ਆਇਆ।
ਕਲਰ ਸਹੀ ਲੱਗੂਗਾ ਨਹੀਂ? ਕਹਿਣ ਦਾ ਸਹੀ ਆ ਤੇ ਫਿਰ ਫਿਰ ਰੱਖ ਲੈਣਾ ਪਜਾਮਾ।
ਉਹ ਯਾਰ ਸੋਹਣਾ ਲੱਗਣਾ, ਨਹੀਂ ਲੱਗਣਾ, ਨਹੀਂ ਲੱਗੂਗਾ।
ਇਹਦੇ ਨਾਲ ਪੈਸੇ ਨੇ ਤਾਂ ਦੇ ਕੇ ਆਇਆ। ਕਲਰ ਸਹੀ ਆ, ਕਲਰ ਵੇਖ ਲਿਆ ਦਿੱਤਾ ਵੀਰ ਨੇ।
ਹੱਸਦਾ ਹੀ ਯਾਰ ਰੱਬ।
ਵੇਖ ਕਿੱਡਾ ਡਾਢਾ ਕਲਰ ਹੀ ਰਾਹੁਲ। ਇਹੋ ਪਾ ਕੇ ਹੁਣ ਸਲੂਨ ਆਇਆ ਕਰਨਾ ਮੈਂ। ਮੈਨੂੰ ਪਤਾ ਟਿਚਰਾਂ ਕਰਨ ਦੇ ਜੇ ਕਿ ਹੋਰ ਕੀ ਹੈ ਤੁਸੀਂ ਹੈਂ।
ਇਹ ਸੀਨ ਚ
ਕੱਪੜੇ ਵੇਖ ਯਾਰ ਇੱਕ ਵਾਰੀ ਪਹਿਲਾਂ ਦਾ ਵੀ ਚੰਗੇ ਆ ਵੀ।
के लिए and thank you so much for watching today's video. ਮਿਲਤੇ ਇੱਕ ਨਏ ਵੀਡੀਓ में। ਬਾਏ।
ਆਹ ਕਿੱਦਾਂ ਦਾ ਕੱਪੜਾ?
ਇਹ ਮੈਂ ਕੱਪੜਾ ਬੜਾ ਵਧੀਆ। ਇਹ ਕਹਿੰਦੇ ਵੀ ਇਹ ਤੇ ਬਸ ਹੰਡਾਓ, ਕਹਿੰਦੇ ਲੜਾਈ ਲੱਗਣ ਵਾਲੀ, ਇਹ ਚ ਗੋ- ਗੋਲਾ ਨਹੀਂ ਲੰਘਣਾ ਆਰ ਪਾਰ।
ਇਹੋ ਕਿਹਾ ਉਹਨਾਂ
ਐਡਾ ਵਧੀਆ ਉਹਨਾਂ ਨੇ ਕਿਹਾ ਆ।
ਤੇ ਫਿਰ ਇਹਨੂੰ ਪਵਾ ਦੋ ਦੋ, ਇਹਨੂੰ ਕਹਿ ਦੇ।
ਤੇ ਅਸੀਂ ਗਾੜੀ ਹੋਣਾ ਪਾ ਪਾ ਕੇ ਕਿੰਨੇ ਲਏ।
ਆ ਤਦੇ ਕਰਕੇ ਲਏ ਆ ਇਹ। ਆਵਾਜ਼ ਘੱਟ ਕਰ।
ਆਹ ਕਲਰ ਨਹੀਂ ਸੋਹਣਾ।
ਵਧੀਆ ਨਾ ਕਲਰ ਵੈਸੇ? ਇਹ ਕਹਿੰਦਾ ਸੋਹਣਾ ਨਹੀਂ ਆ।
ਲੈ ਮੇਰਾ ਨਾਲ ਤਾਂ ਮੈਂ ਕਹਿ ਕੇ ਆਇਆ ਵੀ ਸੋਹਣਾ ਲੱਗਣਾ ਤੁਹਾਨੂੰ ਕਲਰ।
ਲੈ
ਮੈਨੂੰ ਪਵਾ ਦਿਓ, ਮੈਨੂੰ ਕਿਹੜਾ ਸੋਹਣਾ ਲੱਗਣਾ, ਦੱਸ ਇਹ ਕਿਹੜੀ ਗੱਲ ਆ ਕਰਤੀਆਂ ਤੁਸੀਂ।
ਆ ਜੂ ਕਿ ਤੁਹਾਨੂੰ ਖੁੱਲੀ ਆ?
ਹਾਂ, ਉਹ ਭਾਈ ਨੇ ਪਾ ਕੇ ਵੇਖੀ।
ਐਵੇਂ ਆਏ ਨਹੀਂ, ਇਹ ਖੁੱਲੀਆਂ ਚੱਲਦੀਆਂ ਕਿ ਅੱਜ ਕੱਲ ਖੁੱਲੀਆਂ ਚੱਲਦੀਆਂ
ਸੀਨਾ ਬਣਵਾ ਦਿਓ।
ਮੈਨੂੰ ਮੂੰਹ ਨਾ ਵਿਖਾਓ।
ਹੈਂ।
ਮੈਂ ਸਾਡਾ ਦਾ ਸੀਨਾ ਬਣਵਾ ਦਿਓ, ਪਵਾ ਕੇ ਨਾ ਇੰਨੇ ਇੰਜੈਕਸ਼ਨ ਪਾ ਦਿਓ,
ਆ
ਸਾਰੇ ਇੱਕੋ ਸਟੱਫ ਚ
ਸੂਈ ਧਾਗੇ
ਟੈਟ ਜੀ ਕਰਾ ਲਓ।
ਲਿਆਂਦੇ ਆ ਹੈ?
ਨਾਲ ਸੀ ਦਿਓ।
ਇੱਕ ਸਟੱਫ ਚ ਲਿਆਂਦੇ ਸਾਰੇ?
ਹਾਂ, ਹੋਰ ਐਵੇਂ ਆਹ ਸਟਾਪ ਹੀ ਜ਼ਿਆਦਾ ਵਿਕਦਾ ਹੁਣ।
ਹੋਰ ਕੀ ਆ? ਆਹੋ, ਸਸਤੇ ਹੀ ਆ ਇਹ, ਇੱਕ ਡੇ ਕਿਤੇ ਮਹਿੰਗੇ ਆ।
ਚਲੋ
ਸਸਤੇ ਹੀ।
ਚਲੋ
thank you. ਬਸ ਠੀਕ ਹੈ। ਇਹਨੂੰ ਪ- ਪਜਾਮਾ ਪਸੰਦ ਆ ਗਿਆ, ਸਮਝ ਲਾ ਵੀ ਸਾਰਿਆਂ ਨੂੰ ਆ ਗਿਆ। ਨਹੀਂ ਇਹ ਕਹਿੰਦੇ ਵੀ ਨਹੀਂ, ਜ਼ਹਿਰੀਲਾ ਰੰਗ ਬੜਾ।
ਫਿਰ ਪਸੰਦ ਹੈ। ਨਹੀਂ, ਉਹ ਸੋਹਣਾ ਵਾ ਉਸਤਾਦ।
ਪ- ਪਰ ਪਰ ਉਹ ਉਸਤਾਦ ਟੀਚਰਾਂ ਡਿਆ ਕਰਨਾ, ਉਹ ਬਸ ਉਹਨੇ ਟੀਚਰ ਕਰਤੇ ਆ, ਕਹਿੰਦੇ ਭਾਜੀ ਹਾ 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 ਹਾ, ਭਾਜੀ ਬੜਾ ਵਧੀਆ।
ਨਹੀਂ ਹੈ ਤੇ ਡਾਰਕ
ਭਾਜੀ ਦਾ ਯਾਰ ਕਲਰ ਇੰਨਾ ਉਦਾਂ ਦਾ ਨਹੀਂ ਹੈਗਾ।
ਹੈ ਤੇ ਡਾਰਕ ਆ, ਡਾਰਕ ਆ ਕਲਰ ਓਦਾਂ ਬਲੂ ਆ
ਓ ਯਾਰ, ਭਾਈ ਨੇ ਸਲੀਪਰ ਪਾਏ, ਉਹਨੂੰ ਸੋਹਣਾ ਲੱਗਣਾ ਯਾਰ।
ਤੇ ਸਲੀਪਰ ਹੀ ਪਾਈ ਰੱਖਣੇ ਆ।
ਸਲੀਪਰ ਰੈੱਡ ਪਾਏ ਹੋਣ ਨਾ ਉਹਦੇ ਵਾਲੇ ਸ਼ਰਾਜ ਵਾਲੇ, ਓਏ ਸ਼- ਸ਼ਰਾਜ ਵਾਲੇ ਸਲੀਪਰ ਪਾਏ ਹੋਣ ਨਾ ਰੈੱਡ ਤੇ
ਯਾਰ ਕਿਤੇ ਫਿਲਮ। ਹਾਂ, ਸਿਰਾਜ ਮੈਨੂੰ ਦੀਦੀ ਨਾਲ ਸੁਣਾ ਦੇ ਦਿਓ ਕਿ ਸਿਰਾਜ ਲਈ ਸਲੀਪਰ ਘਰ ਭੇਜ ਦਿਓ, ਹੁਣ ਅਸੀਂ ਪਜਾਮਾ ਲੈਣੇ ਆ।
ਆਹੋ, ਉਹ ਅਸੀਂ ਪਾ ਲੈਂਦੇ ਹੋਣਾ, ਪਜਾਮਾ ਅਸੀਂ ਲੈ ਲੈਣਾ, ਅਸੀਂ ਹੰਡਾ ਲਾਂਗੇ ਕਹਿੰਦੇ।
ਚੱਲ ਫਿਰ ਸਿਰਾਜ ਨੂੰ ਤੇ ਨੀਲਾ ਪਜਾਮਾ ਲੈ ਕੇ ਦੋ।
ਜਾਂ ਆਹੋ, ਨਹੀਂ ਨਹੀਂ, ਸ਼ਰਾਜ ਨੂੰ ਕਹਿ ਦੇਣਾ ਸ਼ਰਾਜ ਨੀਲਾ ਪਜਾਮਾ ਲੈ ਲਾ।
ਸਿਰਾਜ ਵੀਰੇ, ਨੀਲਾ ਪਜਾਮਾ ਲੈ ਭਰਾ, ਨਹੀਂ ਤੂੰ ਲੈਣਾ ਹੀ, ਮੈਨੂੰ ਦੀਦੀ ਨੂੰ ਕਹਿ ਦਿੰਨੇ ਆ।
ਆਹੋ, ਜਿਹੜੀ ਸਿੱਧੀ ਗੱਲ, ਤੈਨੂੰ ਦੁਕਾਨ ਵੀ ਦੱਸ ਦਿੰਨੇ ਉਦਾਂ, ਅਸੀਂ ਦੁਕਾਨ ਵੇਖੀ ਆ ਬਟਾਲੇ ਆ, ਤੇ ਇੱਥੇ ਦੁਕਾਨ ਹੈਗੀ ਇੱਕ,
ਹਾਂ, ਦੁਕਾਨ ਦੱਸ ਦਿੰਨੇ ਆ ਤਾਂ ਨੀਲਾ ਪਜਾਮਾ ਲੈ ਦਿੰਨੇ ਆ, ਨੀਲਾ ਨਹੀਂ ਤੇ ਲਾਲ ਕੋਣਾ ਕੋ ਤੇ ਲੈ ਦਿੰਨੇ।
ਤੇ ਸੌ ਦੇ ਅਹ, ਤੇ ਸੌ ਦੇ ਦੋ ਜੋੜੇ ਮਿਲਦੇ ਪਜਾਮਿਆਂ ਦੇ, ਸਸਤੇ ਹੀ ਆ।
ਹਾਂ ਸਰਾਜ, ਅੱਜ ਤੈਨੂੰ ਦਿੱਤਾ ਹੀ ਵਾਰਨਿੰਗ, ਤੂੰ ਮਿੰਟੋ ਮਿੰਟ ਬਟਾਲੇ ਪਹੁੰਚ।
ਬਸ ਸਹੀ ਗੱਲ। ਤੇ ਨਾਲੇ ਉਹ ਨਾਲੇ ਨਹੀਂ ਸ਼ਰਾਜ ਦੇ ਨਾਲੇ ਉਹਨੂੰ ਇਹ ਵੀ ਗੱਲ ਦੱਸਦੇ, ਕਰਾਫਟ ਬਾਜ਼ਾਰ ਵੀ ਲੱਗਾ ਆ, ਕਹਦੇ ਨਾ
ਇਹ ਸਿਆਹ ਜੀ ਕਹਿੰਦਾ ਉਹ ਹਨਾ। ਹਾਏ ਹਾਏ,
ਕਿੱਥੇ ਲੱਗਾ ਕਰਾਫਟ?
ਕਰਾਫਟ ਬਾਜ਼ਾਰ ਬਟਾਲੇ ਲੱਗਾ।
ਕਿਤੇ ਨਹੀਂ ਲੱਗਾ।
ਹਾਂ ਹਾਂ, ਸੱਚ ਲੱਗ ਗਿਆ, ਉਹਦੇ ਮੰਡੀ ਲੱਗਾ ਵਾ।
ਕਰਾ ਪੰਘੂੜੇ ਕਿਹੜਾ ਕਿਹੜਾ ਲੱਗਾ ਪੰਘੂੜਾ, ਉਹ ਦੱਸ ਦੇ ਨਾ।
ਸਰਾਜ ਕਦੋਂ ਆਉਣਾ ਤੂੰ? ਉਹ ਥੋੜੇ ਵਾਲਾ ਵੀ ਲੱਗਾ, ਬੇੜੀ ਵੀ ਲੱਗੀ ਉਹ
ਅੱਜ ਚ ਇਹਨੇ ਛੋਟੇ ਦੇ ਹੁਟੇ ਲਏ, ਛੋਟੇ ਤੇ ਛੋਟੇ ਵੀ ਵੱਡੇ, ਇੱਕ ਜੰਪਿੰਗ ਵਾਲਾ ਵੀ ਲੱਗਾ ਨਾ।
ਜਿੱਥੇ ਤੂੰ ਛੋਟੇ ਛੋਟੇ ਵੀ ਵੱਡੇ ਸਾਰੇ। ਹਾਂ,
ਹਾਂ, ਸਾਰੇ ਪੰਘੂੜੇ ਲੱਗੇ ਬੜੇ ਵਧੀਆ, ਜੰਪਿੰਗ ਵਾਲਾ ਲੈ ਵੀ, ਉਹ ਗੋਲ ਚੰਡੋਲ ਵੀ ਆ, ਸਾਰੇ ਹੈਗੇ ਪੰਘੂੜੇ। ਤੇ ਫਿਰ ਉੱਥੇ ਬੈਟ ਵੀ ਵਿਕਣ ਡਿਆ, ਬੋਲਾਂ ਬੜੀਆਂ ਵਿਕਣ ਡੀਆਂ।
ਦੇਸੀ ਘਿਓ ਵਾਲੇ ਬਿਸਕੁਟ ਬੜੇ ਆ, ਹਰ ਇੱਕ ਪਦਾਰਥ ਦੇਸੀ ਘਿਓ ਦਾ ਬਣਿਆ।
ਹਾਂ ਹਾਂ, ਸਹੀ, ਹਰ ਖੁਦਾਰ ਦੇਸੀ ਘਿਓ ਦਾ ਵਾ, ਤੂੰ ਖੁਸ਼ਬੂ ਲੈਣੀ ਆ, ਕਹਿੰਦੇ ਵੀ ਖਾਣਾ ਹੀ ਨਹੀਂ ਆ,
ਤੂੰ ਖਾਣੇ ਨਹੀਂ ਆ, ਖਾ ਲੈ ਨਾ ਸਰਾਜ, ਫਿਰ ਤੈਨੂੰ ਲੱਗਦਾ ਨਹੀਂ, ਬਸ ਤੂੰ ਸੌ ਕੇ ਤੂੰ ਬਸ
ਫਿਰ ਲੱਗਦਾ ਨਹੀਂ, ਬਾਅਦ ਖੁਸ਼ਬੂ ਲੈਣੀ ਬਸ।
ਮਿੰਟਾਂ ਮਿੰਟ ਬਟਾਲੇ ਪਹੁੰਚ। ਅਸੀਂ ਦੇਸੀ ਘਿਓ ਦੇ ਡੱਬੇ ਲਿਆ ਲਿਆ ਰੱਖੇ ਆ, ਅਸੀਂ ਕਿਹਾ ਸਰਾਜ ਮੈਂ ਖਤਮ ਬੜੇ ਕਰਦਾ।
ਇੱਥੇ ਸਮੈਲ ਮਾਰਨ ਡੇ।
ਉਹ ਤੇ ਜਦੋਂ ਲਾਲ ਚੱਪਲਾਂ ਵਹਿੰਦੀ ਆ ਨਾ ਬਸ।
ਪਜਾਮਾ ਪਾ ਕੇ ਵੇਖਿਆ, ਮੈਂ ਕਿਹਾ ਵੇਖੀਏ ਕਿਵੇਂ ਲੱਗਦਾ ਆ, ਤੇ ਵਧੀਆ ਲੱਗਣ ਡਿਆ ਵੈਸੇ। ਮੰਮੀ ਨੇ ਆਖਣਾ ਕਿੱਥੋਂ ਲਿਆਂਦਾ, ਵੇਖਿਓ। ਆ ਜਾ ਆ ਜਾ ਉਸਤਾਦ ਜੀ, ਮੈਂ ਆਇਆ ਵਾਂ ਹਰਗੁਣ ਨੂੰ ਲੈਣ ਵਾਸਤੇ।
ਮਮਾ ਆਈ ਅੱਜ,
ਕੀ ਹੋਇਆ ਵਾ?
ਮਮਾ ਅੱਜ ਆਈ।
ਮੰਮਾ ਨਹੀਂ ਆਈ ਅੱਜ?
ਸਤਿ ਸ਼੍ਰੀ ਅਕਾਲ।
ਆ ਹਾਏ, ਮੰਮਾ ਗਾਚ ਗਈ ਆ।
ਉਹ ਮੈਂ ਸੋਨਾ ਕਿੱਥੋਂ ਆਇਆ ਸੀ? ਕਿੱਥੋਂ ਆਇਆ ਸੀ? ਆਈ ਨਹੀਂ ਕਿਤੇ ਨਹੀਂ ਪਤਾ। ਹਾਂ ਹਾਏ, ਆ ਵੇਖੇ ਆ ਤੋਏ ਕਰਾਉਣ ਡਈ।
ਹਰਗੁਣ ਕੀ ਹੋ ਰਿਹਾ ਹੈ?
ਮਜ਼ਾ ਆ ਰਹਾ ਹੈ, ਮਜ਼ਾ ਆ ਰਹਾ ਹੈ।
ਆ ਤੈਨੂੰ ਮਜ਼ਾ ਜਿਹੜਾ ਆਉਣ ਡਿਆ, ਤੈਨੂੰ ਮੈਂ ਕੁੱਟ ਦੇਣਾ ਫੜ ਕੇ। ਇਹ ਅਸੀਂ ਟੁੱਟ ਜਾਣਾ ਇਧਰੋਂ, ਉਹ ਤੇ ਭਾਰ ਪਈ ਨਾ, ਟੁੱਟ ਜਾਣਾ ਭਾਜੀ ਉਹ ਪਰਲੇ।
ਇਸੀ ਕਾ ਮਜ਼ਾ ਆ ਰਹਾ ਹੈ, ਕਹਿੰਦੀ ਮਜ਼ਾ ਆ ਰਹਾ ਹੈ ਮੁਝੇ।
ਹੁਣ ਚੱਲੇ ਆ ਘਰੇ। ਸੰਦੀਪ ਜਿੰਮ ਲਾਉਣ ਗਈ ਸੀ, ਇਹ ਜਿੰਮ ਤੋਂ ਆਈ ਹੁਣੇ।
ਇਹਦਾ ਪਰਸ ਤੇ ਨਹੀਂ ਆਂਦਾ ਸੀ ਜਿਹੜਾ ਡਾਈਪਰ ਵਾਲਾ, ਵਾਈਪਸ ਡਾਈਪਰ।
ਕਿਹਦਾ? ਨਾ ਉਹ ਨਹੀਂ ਲੈਂਦਾ, ਨਾ ਉਹਨੇ ਦਾ ਬੈਗ ਜਿਹਾ ਇਹਦਾ।
ਦੰਦੀ ਵੱਢਣ ਦੀ ਵੇਖੀ ਵੇਖੀ ਅਜੇ ਦੰਦੀ ਵੱਢਣ ਦੀ। ਜੇ ਚੁੱਪ ਕਰਾਇਆ ਕਿ ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ।
ਕਹਿੰਦਾ ਤਾਂ ਰੋ ਨਾ, ਚੁੱਪ ਕਰ ਜੋ।
ਅਗਲਾ
ਤੂੰ ਦਬਕਾ ਮਾਰਿਆ ਜੀ,
ਅਗਲਾ
ਦਬਕਾ ਮਾਰ।
ਐਨਕ ਕਹਿੰਦੀ ਲਾ ਦੇ।
ਆਹੋ ਵੀ ਰੋਂਦੇ।
ਆ ਵੇਖ ਬਣਾ ਇੱਕ ਮਿੰਟ, ਇਹ ਆ ਵੇਖੋ, ਆ ਚੀਜ਼ ਜਿੱਦਾਂ ਨਾ ਲੁੱਤਾਂ ਹੋਈਆਂ ਹੁੰਦੀਆਂ, ਲੁੱਤਾਂ ਹੀ ਨੇ। ਆ ਚੀਜ਼ ਆ, ਆ ਚੀਜ਼ ਹੋਈ ਆ, ਆ ਆ ਚੀਜ਼ਾਂ ਆਹ ਵੇਖੋ ਹੋਈਆਂ।
ਵੇ ਲੁੱਤਾਂ ਵਿਖਾਲ ਦੇ ਨਾ। ਆਵੇ
ਇਹ ਪਤਾ ਨਹੀਂ ਕੀ ਚੀਜ਼ ਹੋਈ ਆ।
ਡੈਡੀ ਮੈਂ ਖਾਓ।
ਆਵੇ।
ਹਾਂ, ਇਹ ਪਤਾ ਨਹੀਂ ਕੀ ਗੱਲ ਹੋਈ ਹੈ। ਮੰਮੀ ਅੱਗੇ ਵੀ ਕੱਲ ਵੀ ਕਹਿਣ ਡੇ ਸੀ ਮੈਨੂੰ, ਤੇ ਅੱਜ ਫੇਰ ਇਹ ਵੀ ਜ਼ਿਆਦਾ ਵੱਧਦਾ ਜਾਂਦਾ। ਸਵੇਰੇ ਹੁਣ ਜਾਣਾ ਸਕਿਨ ਵਾਲੇ ਡਾਕਟਰ ਕੋਲ, ਵਿਖਾ ਕੇ ਲਿਆਉਣਾ ਵਾ ਹਰਗੁਣ ਨੂੰ। ਪਤਾ ਨਹੀਂ ਕੀ ਗੱਲ ਆ। ਮੰਮੀ ਕੀ ਆਉਣਾ ਕੱਲ ਭਲਾ ਜੀ, ਬੱਤੀਆਂ ਬੰਦ ਹੋਣੀਆਂ।
ਡਰਾਉਣ ਨੇ ਆਉਣਾ, ਡਰਾਉਣ ਲੋਕਾਂ ਨੂੰ।
ਐਵੇਂ ਨਿਕਲਦਾ ਨਿਕਲਦਾ
ਹੈਂ ਕਿੰਨੇ ਡੈਡੀ ਜੀ ਕੀ ਆ?
ਆ ਡਰਾਉਣ ਆਉਣਾ, ਲੈ ਜਾਣਾ ਲੱਦ ਕੇ ਪਾਕਿਸਤਾਨ।
ਡੈਡੀ ਜੀ, ਮੰਮੀ ਕਹਿੰਦੀ ਡਰਾਉਣ ਨੇ ਆਉਣਾ।
ਹਾਂ,
ਆਈ
ਆਏ ਆਏ, ਆਹ ਆਵਾਜ਼ ਆਉਣੀ ਬਾ ਐਨ ਕਰ ਭਲਾ।
ਇਹ ਇਹ ਹੂਟਰ ਆ
ਇਹ ਤੇ ਹੂਟਰ ਆ, ਸਕੂਟਰ ਸਕੂਟਰ ਸੱਚ। ਡੈਡੀ ਕਹਿੰਦੇ ਸਕੂਟਰ ਆ, ਸਕੂਟਰ। ਡੈਡੀ ਜੀ
ਤੇਰਾ ਪਿਓ ਹੂਟਰ।
ਅਸੀਂ ਨਾ ਉੱਥੇ ਚੱਲੀ ਆਰਮੀ ਚ ਬਹਿ ਜੀ, ਚੋਣੀਆਂ ਚ ਚੱਲੀ।
ਕਿੱਥੇ ਆ? ਛਾਉਣੀਆਂ ਹੀ ਚੱਲੀਆਂ ਨਾ, ਛਾਉਣੀਆਂ ਡਾਉਣੀਆਂ ਪਹਿਲਾਂ।
ਡਾਉਣੀ ਸੋਹਣੀਆਂ ਦਾ ਸਭ ਤੋਂ ਪਹਿਲਾਂ ਹੀ ਡਾਉਣੀਆਂ ਸੋਹਣੀਆਂ।
ਆ ਸਹੀ ਗੱਲ ਹੈ। ਬਾਕੀ ਮਹਾਰਾਜ ਕਿਰਪਾ ਕਰੇ ਗੁਰੂ ਰਾਮਦਾਸ।
ਆਹ ਤਾਂ ਉਦਾਂ ਹੀ ਡਰ ਜਿਹਾ ਲੱਗਣ ਡਿਆ ਆਵਾਜ਼ ਸੁਣ ਕੇ, ਆਵਾਜ਼ ਸੁਣ ਕੇ ਡਰ ਜਿਹਾ ਲੱਗਣ ਡਿਆ।
ਹੈਂ ਸਹੀ ਗੱਲ ਹੈ।
ਹਾਂ, ਡਰ ਤੈਨੂੰ ਲੱਗਣ ਡਿਆ, ਇੱਥੇ ਕਬਜ਼ ਹੋ ਜਾਣੀ ਨਾਲ।
ਡਰ ਕਾਹਦਾ ਆ? ਕਿਰਨ ਨੇ ਵਕਤ ਪਾਇਆ ਜੀ। ਭਾਜੀ ਇਹਦੇ ਕੋਲ ਫੋਨ ਖੋਲੋ ਹਨੀ ਭਾਜੀ।
ਆਹ ਵੀ ਗੱਲ ਸੁਣ,
ਅੱਜ ਅੱਜ ਵੀ ਕਹੀ ਜਾਂਦੇ, ਆਂਦੇ ਬਾਰਾਂ ਵਜੇ ਤੇ ਪਤਾ ਨੀ ਕੀ ਹੋਣਾ ਵਾ।
ਕਹਿੰਦੀ ਭਰਾਵਾ ਮੈਨੂੰ ਤਾਂ ਨੀਂਦ ਨਹੀਂ ਆਉਣ ਡਈ।
ਕੀ ਹੋਣਾ ਵਾ?
ਆਂਦੇ ਅੱਜ ਬਾਰਾਂ ਵਜੇ ਉਹ ਪੈਰ ਚੁੱਕ ਲਓ, ਕੰਨਾਂ ਦੇ ਲਾਗੇ ਕਰੰਟ ਵੱਜਣਾ ਨਾਲ ਸਰੀਰ ਦੇ, ਪਤਾ ਨੀ ਕੀ ਹੋਣਾ।
ਆ ਹੋਣਾ ਇੱਥੇ ਕੀ ਹੋਣਾ? ਕੱਖ ਵੀ ਨਹੀਂ। ਤੇ ਉਹ ਹਨੀ ਭਾਜੀ ਨੂੰ ਕਿਹਾ ਵੀ ਫੋਨ ਤੇਰੇ ਕੋਲ ਖੋਲੇ ਵੀ।
ਕੱਲ ਤੂੰ ਬਹੁਤ ਸੱਚੀ ਹੋਣਾ ਹੈ।
ਉਹ ਨਹੀਂ ਕੋ ਹੋਣਾ ਚੰਗਾ, ਤੂੰ ਤੇ ਵਿਹਲੀ ਐ, ਐਵੇਂ ਟੈਨਸ਼ਨ ਪਾਤੀ। ਮੰਮੀ ਮੰਮੀ ਮੈਨੂੰ ਤੂੰ ਬੀਪੀ ਨਾ ਘਟਾ ਦੀ ਕਿਤੇ। ਆਈ ਤੇਰਾ ਮੰਮੀ ਤੇਰਾ ਬੀਪੀ ਨੇ ਘਟਾ ਦੇਣਾ ਈ, ਉਹ ਜਹਾਜ਼ ਤੇ ਲਾ ਦੇ ਫੋਨ।
ਲੈ ਉਹ ਇੱਕ ਤੇਰੇ ਵਰਗੀ ਬੈਠੀ, ਉਹਦੇ ਨਾਲ ਵੀ ਗੱਲ ਕਰ ਲਾ।
ਆ ਲੈ।
ਇਹਦੇ ਸ- ਆ, ਆ, ਸੰਦੀਪ ਦਾ ਬੀਪੀ ਘਟ ਗਿਆ।
ਅਸੀਂ ਤੇ ਆਈਪੀਐਲ ਵੇਖਣ ਦੇ ਵੇਂਦੇ ਵੇਂਦੇ ਬੰਬ ਬੰਬ ਡੇਪੂ ਵੇਖੀ ਹੈਂ। ਅਸੀਂ ਤੇ ਪੰਜਾਬ ਜੇਜੇਗਾ।
ਮੈਂ ਡਿੱਗਣਾ ਕੋਣ ਡਿੱਗਣਾ, ਕੋਣ ਡਿੱਗਣਾ ਰੁਕਣਾ।
ਆਪਣਾ ਗੁਰੂ ਨਾਨਕ ਪਾਤਸ਼ਾਹ ਮਿਹਰ ਕਰਨ ਵੀ ਲੜਾਈ ਚਲੋ ਨਾ ਹੀ ਲੱਗੇ ਤੇ ਚਲੋ ਉੱਦਾਂ ਹੱਸਣ ਦੇ ਆਪਾਂ। ਮਹਾਰਾਜ ਕਿਰਪਾ ਕਰੇ, ਆਪਣਾ ਸਾਡਾ ਇੰਡੀਆ ਭਰਾਵਾ ਸੇਫ ਹੀ ਰਵੇ, ਕਿਰਪਾ ਹੀ ਰਵੇ ਪੰਜਾਬ ਤੇ ਖਾਸ ਕਰਕੇ।
ਫਾਬੜੀ ਫਾਬੜੀ
ਚਾਚਾ ਚਾਚਾ ਜੀ ਪਚੇੜ ਮੂੰਹ ਤੇ ਵੱਜੀ, ਪਚੇੜ ਪਚੇੜ ਵੱਜੀ ਮੂੰਹ ਤੇ। ਨੀਂਦ ਆਉਂਦੀ, ਸੌ ਜਾਗਾ। ਵਾਸੀਆਂ ਮਾਰਨ ਡਈ ਕਿੱਦਾਂ? ਸੌ ਜਾ ਬੂ, ਸੌ ਜਾ। ਬਾਬਾ ਜੀ ਕੀ, ਬਾਬਾ ਜੀ ਕੀ,
ਫਾਬੜੀ।
ਬਾਬੜੀ। ਮੈਚ ਵੇਖਣਾ, ਮੀਂਹ ਪਈ ਜਾਣ ਡਿਆ, ਮੈਂ ਆਖਣਾ ਮੁੰਬਈ ਹਾਰ ਹੀ ਜਾਵੇਗਾ।